ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਪੰਜਾਬ ਦੇ ਵਿੱਚ ਰਹਿੰਦੇ ਸਿੱਖਾਂ ਨਾਲ ਹਮੇਸ਼ਾ ਹੀ ਭਾਰਤ ਸਰਕਾਰ ਨੇ ਧੱਕੇ ਕੀਤੇ ਨੇ, ਚਾਹੇ ਸਰਕਾਰ ਕਾਂਗਰਸ ਦੀ ਹੋਵੇ ਤੇ ਚਾਹੇ ਹੋਵੇ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ। ਇੱਧਰ ਪੰਜਾਬ ਸਰਕਾਰ ਵੀ ਕਿਸੇ ਤੋਂ ਘੱਟ ਨਹੀਂ। ਇੱਕ ਸਮਾਂ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਸੀ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੈਂ ਸਿੱਖ ਅਤੇ ਸਿੱਖ ਜਥੇਬੰਦੀਆਂ ਦੇ ਨਾਲ ਖੜ੍ਹਾ ਹਾਂ, ਜਿਵੇਂ ਹੀ ਮੈਂ ਮੁੱਖ ਮੰਤਰੀ ਦਾ ਅਹੁਦਾ ਸੰਭਾਲਾਂਗਾ, ਨਾਲ ਦੀ ਨਾਲ ਹੀ ਮੈਂ ਡਟ ਕੇ ਵਿਰੋਧ ਕਰਾਂਗਾ ਸੈਂਟਰ ਦੇ ਵਿੱਚ ਜਿਹੜੀ ਵੀ ਸਰਕਾਰ ਹੋਵੇਗੀ। ਨਾਮ ਨਹੀਂ ਲਿਆ ਨਾਮ ਨਹੀਂ ਲਿਆ ਗਿਆ, ਯਾਨੀ ਕਿ ਪੱਖਪਾਤ। ਇੰਜ ਲੱਗਦਾ ਹੈ ਜਿਵੇਂ ਭਾਰਤ ਵਿੱਚ ਦੋ ਸੰਵਿਧਾਨ ਹੋਣ, ਸਿੱਖਾਂ ਵਾਸਤੇ ਅਲੱਗ ਹੋਵੇ ਅਤੇ ਹਿੰਦੂ ਭਾਈਚਾਰੇ ਵਾਸਤੇ ਅਲੱਗ ਹੋਵੇ। ਜੇ ਗੱਲ ਕਰੀਏ ਹੁਣ ਭਾਈ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਜਿਹੜੇ ਐਮਪੀ ਬਣੇ ਨੇ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਦੋ ਹਜ਼ਾਰ ਚੌਵੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਤੇ ਕੀ ਹੈ ਉਹਦੇ ਨਾਲ ਕੀ ਹੋ ਰਿਹਾ ਹੈ? ਐਨਐਸਏ ਅਠਾਰਾਂ ਮਾਰਚ ਨੂੰ ਖਤਮ ਹੋ ਜਾਣੀ ਹੈ, ਲੇਕਿਨ ਜਿਹੜੀ ਮੈਂਬਰ ਮੈਂਬਰ ਆਫ ਪਾਰਲੀਮੈਂਟ ਵਾਲੀ ਕੁਰਸੀ ਹੈ ਪੰਜਾਬੀਓ, ਉਸ ਨੂੰ ਵੀ ਖਤਰਾ ਹੈ। ਸਿਰਫ ਚੌਦਾਂ ਦਿਨ ਰਹਿ ਗਏ ਨੇ। ਚੌਦਾਂ ਦਿਨਾਂ ਦੇ ਵਿੱਚ ਜੇਕਰ ਪੈਰੋਲ ਨਹੀਂ ਮਿਲਦੀ ਭਾਈ ਅੰਮ੍ਰਿਤਪਾਲ ਖਾਲਸਾ ਨੂੰ, ਤੇ ਉਹਨਾਂ ਦੀ ਮੈਂਬਰ ਆਫ ਪਾਰਲੀਮੈਂਟ ਜਿਹੜੀ ਜਿਹੜੀ ਮੈਂਬਰਸ਼ਿਪ ਹੈ, ਕੁਰਸੀ ਹੈ, ਉਸ ਨੂੰ ਝਟਕਾ ਲੱਗੇਗਾ। ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਮਰਥਕ ਜਿਹੜੇ ਨੇ, ਜਿਹੜੇ ਉਹਦੇ ਵੋਟਰ ਨੇ, ਜਿਨ੍ਹਾਂ ਨੇ ਬੜੇ ਚਾਅ ਦੇ ਨਾਲ ਵੋਟਾਂ ਪਾਈਆਂ ਸੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੇਕਰ ਐਮਪੀ ਬਣਦੇ ਨੇ ਤੇ ਉਹ ਰਿਹਾ ਹੋ ਕੇ ਹਲਕਾ ਸ਼੍ਰੀ ਖਡੂਰ ਸਾਹਿਬ ਆਉਣਗੇ, ਖਡੂਰ ਸਾਹਿਬ ਦੇ ਕੰਮ ਕਰਨਗੇ। ਨਵੀਂ ਪਾਰਟੀ ਵੀ ਬਣਾ ਦਿੱਤੀ ਗਈ ਹੈ, ਨਵੀਂ ਪਾਰਟੀ ਦੇ ਪ੍ਰਧਾਨ ਵੀ ਨੇ ਅਕਾਲੀ ਦਲ ਵਾਰਸ ਪੰਜਾਬ ਦੇ। ਲੇਕਿਨ ਜਿਸ ਤਰ੍ਹਾਂ ਅੱਗੇ ਕਿਹਾ ਕਿ ਦੋ ਸੰਵਿਧਾਨ, ਸਿੱਖਾਂ ਦੇ ਨਾਲ ਧੱਕੇ, ਸੈਂਟਰ ਦੇ ਵਿੱਚ ਭਾਵੇਂ ਕੋਈ ਕਿਹੜੀ ਮਰਜ਼ੀ ਸਰਕਾਰ ਹੋਵੇ, ਕਾਂਗਰਸ ਨੇ ਵੀ ਤਸ਼ੱਦਦ ਕੀਤੇ ਸਿੱਖਾਂ ਦੇ ਨਾਲ। ਜੇ ਉੱਨੀ ਸੌ ਚੁਰਾਸੀ ਦੇ ਬਲੂ ਸਟਾਰ ਆਪਰੇਸ਼ਨ ਦੀ ਗੱਲ ਕਰੀਏ, ਯਾਨੀ ਕਿ ਹਰ ਵਾਰ ਵਿਤਕਰਾ। ਇੱਧਰ ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਵੱਡਾ ਵਿਤਕਰਾ ਹੋ ਗਿਆ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਜਿਹੜਾ ਠੋਕ ਕੇ ਜਵਾਬ ਦਿੱਤਾ ਗਿਆ ਹੈ, ਅਗਲੀ ਡੇਟ ਜਿਹੜੀ ਹੈ ਪੱਚੀ ਫਰਵਰੀ ਪਾ ਦਿੱਤੀ ਹੈ। ਜੇਕਰ ਪੱਚੀ ਫਰਵਰੀ ਨੂੰ ਐ ਪੈਰੋਲ ਨਹੀਂ ਮਿਲਦੀ ਦੋ ਜਾਂ ਤਿੰਨ ਦੀ, ਦੋ ਜਾਂ ਤਿੰਨ ਦਿਨ ਦੀ, ਤਾਂ ਭਾਈ ਅੰਮ੍ਰਿਤਪਾਲ ਖਾਲਸਾ ਦੀ ਕੁਰਸੀ ਨੂੰ ਵੱਡਾ ਝਟਕਾ ਲੱਗੇਗਾ। ਉਹਨਾਂ ਦੀ ਮੈਂਬਰ ਆਫ ਪਾਰਲੀਮੈਂਟ ਵਾਲੀ ਜਿਹੜੀ ਮੈਂਬਰਸ਼ਿਪ ਹੈ, ਉਹ ਰੱਦ ਹੋਵੇਗੀ। ਸੰਵਿਧਾਨ ਕਹਿੰਦਾ ਹੈ ਕਿ ਸੈਸ਼ਨ ਦੇ ਵਿੱਚ, ਲੋਕ ਸਭਾ ਦੇ ਵਿੱਚ ਹਾਜ਼ਰੀ ਲਵਾਉਣਾ ਇਹ ਜ਼ਰੂਰੀ ਹੈ, ਚਾਹੇ ਉਹ ਭਾਈ ਅੰਮ੍ਰਿਤਪਾਲ ਖਾਲਸਾ ਹੋਵੇ, ਚਾਹੇ ਕਿਸੇ ਹੋਰ ਪਾਰਟੀ ਦਾ ਉਮੀਦਵਾਰ ਹੋਵੇ ਜਿਹੜੇ ਜਿੱਤੇ ਹੋਏ ਨੇ। ਲੇਕਿਨ ਹੁਣ ਕਰੀਏ ਕੀ? ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ ਨੇ, ਉਹ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ, ਵਾਰ-ਵਾਰ ਪਟੀਸ਼ਨ ਦਾਇਰ ਕਰ ਰਹੇ ਨੇ। ਇਹ ਸੂਤਰ ਤਾਂ ਕਈ ਇੰਜ ਦੱਸ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਟੀਸ਼ਨ ਵੀ ਰੱਦ ਕਰ ਦਿੱਤੀ ਗਈ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਤੋਂ।
ਹੁਣ ਪੱਚੀ ਫਰਵਰੀ ਤੋਂ ਬਾਅਦ ਪਤਾ ਲੱਗੇਗਾ, ਜੇਕਰ ਭਾਈ ਅੰਮ੍ਰਿਤਪਾਲ ਖਾਲਸਾ, ਜੋ ਵਾਰਸ ਪੰਜਾਬ ਦੇ ਅਤੇ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਨੇ, ਜੇਕਰ ਉਹਨਾਂ ਨੂੰ ਪੈਰੋਲ ਨਹੀਂ ਮਿਲਦੀ ਤਾਂ ਉਹਨਾਂ ਨੂੰ ਅਕੋਰਡਿੰਗ ਟੂ ਸੰਵਿਧਾਨ, ਜਿਹੜੇ ਦੇਸ਼ ਦਾ ਆਪਣੇ ਕਨਸਟੀਟਿਊਸ਼ਨ ਹੈ, ਉਸ ਦੇ ਹਿਸਾਬ ਨਾਲ ਬੜਾ ਵੱਡਾ ਝਟਕਾ ਲੱਗੇਗਾ। ਅਗਲੀ ਰਣਨੀਤੀ ਕੀ ਹੋਏਗੀ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਮਰਥਕਾਂ ਸਮਰਥਕਾਂ ਦੀ, ਇਹ ਤਾਂ ਪੱਚੀ ਫਰਵਰੀ ਨੂੰ ਪਤਾ ਲੱਗੇਗਾ। ਧੰਨਵਾਦ।